ਆ ਯਾਰ, ਟਾਇਰ 'ਚ ਹਵਾ ਘੱਟ ਆ ਖਰੇ। ਆ ਗਏ ਬਿੱਲੇ ਦੀ ਦੁਕਾਨ ਤੇ। ਉਹ ਸਾਹਮਣੇ ਬੈਠਾ ਬਿੱਲਾ।
Love you, love you.
ਆਪਣਾ ਟਾਇਰ ਪੈਂਚਰ ਹੋ ਗਿਆ ਯਾਰ।
Love you.
ਬਿੱਲੇ ਕੋਲ ਪੈਂਚਰ ਲਵਾਉਣਾ ਪੈਣਾ।
Love you.
ਸਾਹਮਣੇ ਬਿੱਲਾ ਬੈਠਾ ਹੋਇਆ। ਬਿੱਲਾ ਭਾਗੋਬੜੇ ਦੀ ਸ਼ਾਨ।
Love you, love you, Tarak Mehta Sodhi Sahib, love you.
ਬਿੱਲਾ ਬੋਲਦਾ ਕੁਛ।
ਹੋਰ ਸੁਣਾਓ, ਠੀਕ ਠਾਕ ਹੋ?
ਆਹ ਦੇਖ ਲਓ ਮੱਕੀ, ਮੱਕੀ ਬਿੱਲੇ ਦੀ ਦੁਕਾਨ ਅੱਗੇ। ਦੇਖ ਲਓ ਮੱਕੀ। ਤੇ ਟਾਇਰ ਲਾਹ ਤਾ ਆਪਾਂ ਮੋਟਰਸਾਈਕਲ ਦਾ, ਬਿੱਲਾ ਲੱਗ ਪਿਆ ਪੈਂਚਰ ਬਣਾਉਣ। ਬਿੱਲਾ ਬੜਾ ਵਧੀਆ ਨੌਜਵਾਨ ਆ, ਨਸ਼ੇ ਪੱਤੇ ਤੋਂ ਬਚਿਆ ਹੋਇਆ ਆ। ਇਹ ਇਹੋ ਜਿਹਾ ਨੌਜਵਾਨ ਆ ਵੀ ਨਸ਼ੇ ਵਾਲੇ ਦੇ ਕੋਲ ਵੀ ਨਹੀਂ ਖੜ੍ਹਾ ਹੁੰਦਾ। ਨਸ਼ੇ ਪੱਤੇ ਤੋਂ ਇੱਕਦਮ ਬਚਿਆ ਹੋਇਆ ਆ। ਇਹ ਭਾਗੋਬੜੇ ਦੀ ਸ਼ਾਨ ਆ, ਉਹ ਬੰਦਾ ਜਿਹਨੇ ਅੱਜ ਤੱਕ ਕਦੀ ਨਸ਼ਾ ਨਹੀਂ ਖਾਧਾ। ਤੇ ਉਹ ਲਾ ਤਾ ਈ ਪੈਂਚਰ। ਲੱਗ ਪਿਆ ਬਿੱਲਾ ਪੈਂਚਰ ਲਾਉਣ ਲੱਗ ਪਿਆ। ਤੇ ਹੁਣ ਪੈਂਚਰ ਲਾ ਕੇ ਤੇ ਹੁਣ ਮੋਟਰਸਾਈਕਲ ਨੂੰ। ਨਸ਼ੇ ਤੋਂ ਰਹਿਤ ਬਿੱਲਾ, ਨਸ਼ਾ ਤੇ ਖਾਂਦਾ ਹੀ ਨਹੀਂ, ਬਿਲਕੁਲ ਨਸ਼ਾ ਨਹੀਂ ਖਾਂਦਾ ਇਹ ਮੁੰਡਾ। ਆਹ ਲਓ ਜੀ, ਟਾਇਰ ਲਾਥਾ ਆਇਆ ਤੇ ਬਿੱਲਾ ਲੱਗ ਪਿਆ ਪੈਂਚਰ ਲਾਉਣ। ਧੰਨਵਾਦ ਬਿੱਲੇ ਵੀਰ, ਜੇ ਤੂੰ ਨਾ ਹੁੰਦਾ ਤੇ ਪੈਂਚਰ ਕਿੱਦਾਂ ਲੱਗਦਾ? ਆ ਚੱਕ, ਕੱਢ ਲਿਆ, ਕੱਢ ਲਿਆ ਬਿੱਲੇ ਨੇ ਪੈਂਚਰ। ਨਸ਼ੇ ਪੱਤੇ ਤੋਂ ਬਚਿਆ ਨੌਜਵਾਨ, ਸਾਰੇ ਨੌਜਵਾਨ ਨਸ਼ੇ ਪੱਤੇ ਤੋਂ ਰਹਿਤ ਹੋਣੇ ਚਾਹੀਦੇ ਪੰਜਾਬ 'ਚ। ਆ ਜੀ, ਉਹ ਲਾ ਤਾ ਪੈਂਚਰ, ਦੇਖਿਓ ਹੁਣ।